ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Positive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ P S P C L Apprenticeship ਦੋ ਹਜ਼ਾਰ ਪੱਚੀ ਲਈ ਜੋ ਵੀ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਜਾ ਰਿਹਾ, ਉਸ ਦੀ ਮਿਤੀ ਅੱਜ ਜਾਰੀ ਹੋ ਚੁੱਕੀ ਹੈ, ਵੈਰੀਫਿਕੇਸ਼ਨ ਡੇਟ ਆਊਟ ਹੋ ਚੁੱਕੀ ਹੈ। ਕਿਵੇਂ ਚੈੱਕ ਕਰੀਏ ਆਪਣਾ ਨਾਮ ਤੇ ਡਾਕੂਮੈਂਟ, ਕੀ ਇੱਕ ਲੋਡ ਹੋਰ ਮੰਗਿਆ ਗਿਆ ਹੈ, ਉਹ ਪੂਰੇ ਧਿਆਨ ਦੇਣ। ਤਾਂ ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਅੱਜ ਸਾਰਾ P S P C Apprenticeship ਪਰ ਜੋ ਡੇਟ ਆਈ ਜਾਰੀ ਹੋਈ, ਉਸ ਦਾ ਨੋਟੀਫਿਕੇਸ਼ਨ ਵੀ ਪੜਾਂਗੇ। ਅੱਜ ਸਾਰਾ ਕੁਝ ਤੁਹਾਨੂੰ ਇਹ ਸਾਰੀ ਪੀਡੀਐਫ ਆਪਣੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗੀ, ਇਸ ਦਾ ਲਿੰਕ ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਉਹ ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੋ ਡਾਕੂਮੈਂਟ ਵੈਰੀਫਿਕੇਸ਼ਨ 'ਚ ਇੱਕ ਅਲੱਗ-ਅਲੱਗ ਕਮੇਟੀ ਦਾ ਨੋਟੀਫਿਕੇਸ਼ਨ ਆਇਆ, ਤਾਂ ਆਪਣੇ ਕੋਲ ਹੈ ਡਾਕੂ ਜੋ ਕਮੇਟੀ ਨੰਬਰ ਦੋ ਹੈ, ਉਸ ਦਾ ਨੋਟੀਫਿਕੇਸ਼ਨ ਵੇਖਦੇ ਹਾਂ। ਤਾਂ ਦੋਸਤੋ, ਇੱਥੇ ਲਿਖਿਆ ਹੋਇਆ ਹੈ ਕਿ ਜੋ ਕਿ ਕਮੇਟੀ ਉਹਨਾਂ ਦੀ ਦਸਤਾਵੇਜ਼ ਚੈਕਿੰਗ ਕਮੇਟੀ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਸੰਬੰਧੀ ਲਿਸਟ ਅਨੁਸਾਰ ਉਮੀਦਵਾਰ ਨੂੰ ਦਸਤਾਵੇਜ਼ ਚੈਕਿੰਗ ਲਈ ਬੁਲਾਇਆ ਜਾ ਰਿਹਾ ਹੈ। ਉਹਨਾਂ ਦੀ ਦਸਤਾਵੇਜ਼ ਚੈਕਿੰਗ ਕਮੇਟੀ ਦਾ ਸਥਾਨ ਹੇਠ ਲਿਖੇ ਅਨੁਸਾਰ ਹੈ। ਤਾਂ ਉੱਤੇ ਲਿਖਿਆ ਹੋਇਆ ਕਿ ਨਿਸ਼ਚਿਤ ਮਿਤੀ ਅਤੇ ਸਥਾਨ ਸਵੇਰੇ ਨੌ ਵਜੇ ਸਵੇਰੇ ਸਿਰ ਹਾਜ਼ਰ ਹੋਣ ਦੀ ਹਦਾਇਤ ਕੀਤੀ ਜਾਂਦੀ ਹੈ। ਦੋਸਤੋ, ਇਹ ਸਿਰਫ ਕਮੇਟੀ ਨੰਬਰ ਦੋ ਹੈ ਜ਼ੋਨ ਵਾਈਜ਼। ਤਾਂ ਇਹਨਾਂ ਬੱਚੇ ਕਮੇਟੀ ਟਾਈਮ ਹੀ ਰਹੇਗਾ ਅਠਾਈ ਅੱਠ ਦੋ ਹਜ਼ਾਰ ਪੱਚੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਉਹਨਾਂ ਨੇ ਕੀ ਮੰਗਿਆ ਹੈ? ਇੱਕ ਇੱਕ ਫੋਟੋ ਕਾਪੀ, ਮਤਲਬ ਅਲੱਗ-ਅਲੱਗ ਦੋ, ਵੱਧ ਤੋਂ ਵੱਧ ਦੋ ਫੋਟੋ ਕਾਪੀਆਂ ਜ਼ਰੂਰ ਨਾਲ ਲੈ ਕੇ ਜਾਣਾ। ਦੋਸਤੋ, ਇੱਕ ਆ ਮੰਗਿਆ ਗਿਆ ਹੈ ਵਿੱਚ ਨੰਬਰ ਦੋ ਤੇ ਧਿਆਨ ਦਿਓ, ਪੰਜਾਬੀ ਪਾਸ ਸਰਟੀਫਿਕੇਟ ਜੋ ਕਿ ਇੱਕੀ ਚਾਰ ਦੋ ਹਜ਼ਾਰ ਪੱਚੀ ਤੱਕ ਦਾ ਹੋਵੇ। ਤਾਂ ਕਈ ਵੀਰਾਂ ਤੇ ਭੈਣਾਂ ਨੂੰ ਨਹੀਂ ਪਤਾ ਕਿ ਪੰਜਾਬੀ ਪਾਸ ਸਰਟੀਫਿਕੇਟ ਕੀ ਹੁੰਦਾ ਹੈ। ਤੇ ਦੋਸਤੋ, ਜੋ ਦਸਵੀਂ ਪਾਸ ਆਪਾਂ ਪੀਏ PUNJAB ਬੋਰਡ ਤੋਂ ਕੀਤੀ ਹੋਏ, ਚਾਹੇ ਹੋਰ ਕਿਸੇ ਬੋਰਡ ਕੀਤੀ, ਜੇਕਰ ਕਿਸੇ ਬੱਚੇ ਨੇ ਦਸਵੀਂ ਵਿੱਚ ਪੰਜਾਬੀ ਵਿਸ਼ਾ ਪਹਿਲਾਂ ਹੀ ਰੱਖਿਆ ਹੋਇਆ, ਉਸ ਨੂੰ ਕੋਈ ਦਿੱਕਤ ਨਹੀਂ। ਕਈ ਬੱਚਿਆਂ ਨੇ ਪੰਜਾਬੀ ਵਿਸ਼ਾ ਨਹੀਂ ਰੱਖਿਆ ਹੋਇਆ ਸੀ, ਉਸ ਉਹਨਾਂ ਨੇ ਦੁਬਾਰਾ ਐਡੀਸ਼ਨਲ ਸਬਜੈਕਟ ਭਰ ਕੇ ਪੰਜਾਬੀ ਪਾਸ ਕੀਤੀ ਹੈ ਤੇ ਉਹਨਾਂ ਬੱਚਿਆਂ ਦਾ ਇੱਕੀ ਚਾਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਾਸ ਹੋਣਾ ਜ਼ਰੂਰੀ ਹੈ। ਜੇਕਰ ਕਿਸੇ ਦਾ ਇੱਕੀ ਚਾਰ ਦੋ ਹਜ਼ਾਰ ਪੱਚੀ ਤੋਂ ਬਾਅਦ ਪਾਸ ਹੋਇਆ ਹੈ ਪੰਜਾਬੀ ਸਬਜੈਕਟ, ਉਹ ਇਸ ਲਈ ਵੈਲਿਡ ਨਹੀਂ ਹੋਏਗਾ। ਤਾਂ ਧਿਆਨ ਰਹੇ, ਸਾਰੇ ਪੰਜਾਬੀ ਪਾਸ ਸਰਟੀਫਿਕੇਟ ਇਹੀ ਹੈ। ਤਾਂ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਤਾਂ ਆਧਾਰ ਕਾਰਡ ਅਤੇ ਮੈਟ੍ਰਿਕ ਸਰਟੀਫਿਕੇਟ, ਡੀਐਮਸੀ ਤੇ ਸਾਰੇ IT certificate, NCVT the degree ਤੇ PUNJAB ਰੈਜ਼ੀਡੈਂਟ ਜੋ ਬਾय ਬਰਥ ਵਾਲਾ ਚਾਹੀਦਾ ਹੈ, ਇੱਕ ਇੱਕ ਪੱਚੀ ਤੋਂ ਪਹਿਲਾਂ ਵਾਲਾ, ਰਿਜ਼ਰਵੇਸ਼ਨ ਮਤਲਬ ਕੈਟਾਗਰੀ। ਤਾਂ ਹੁਣ ਦੋਸਤੋ, ਗੱਲ ਕਰਦੇ ਹਾਂ ਆਪਣਾ ਜੋ ਲਿਸਟ ਆਈ ਹੈ, ਲਿਸਟ ਵਿੱਚ ਕੀ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਦੋਸਤੋ ਇੱਥੇ ਵਿਗਿਆਪਨ ਨੰਬਰ ਇੱਕ ਅਪ੍ਰੈਂਟਿਸਸ਼ਿਪ ਮੈਨ ਦੋ ਹਜ਼ਾਰ ਪੱਚੀ ਡੇਟ ਤਾਂ ਲਿਖੀ ਹੋਈ ਹੈ। ਤਾਂ ਇਸ ਵਿੱਚ ਜੋ ਵੀ ਛੱਬੀ ਸੌ ਅਸਾਮੀਆਂ ਸੰਬੰਧੀ ਲਿਖਿਆ ਹੋਇਆ ਹੈ। ਹੁਣ ਦੋਸਤੋ, ਗੱਲ ਕਰਦੇ ਹਾਂ ਇੱਥੇ ਕੀ ਲਿਖਿਆ ਹੋਇਆ ਹੈ ਕਿ ਇਸ ਤੋਂ ਇਲਾਵਾ ਇਹ ਸਪਸ਼ਟ ਤੌਰ ਤੇ ਨੋਟ ਕਰ ਲਿਆ ਜਾਵੇ ਕਿ ਕਿਸੇ ਵੀ ਉਮੀਦਵਾਰ ਨੂੰ ਦਸਤਾਵੇਜ਼ ਚੈਕਿੰਗ ਤੇ ਬੁਲਾਏ ਜਾਣ, ਉਹ ਅਸਾਮੀ ਤੇ ਉਸ ਦਾ ਰਾਖਵਾਂ ਹੱਕ ਨਹੀਂ ਬਣ ਜਾਵੇਗਾ। ਮਤਲਬ ਕਿ ਦੋਸਤੋ, ਜੋ ਆਪਣਾ ਜੋ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣ ਜਾ ਰਹੇ ਹਨ, ਉੱਥੇ ਉਹ ਇਹ ਨਾ ਸਮਝਣ ਕਿ ਸਾਡਾ ਰਾਖਵਾਂ ਹੱਕ ਬਣ ਗਿਆ ਹੈ, ਮਤਲਬ ਅਸੀਂ ਲੱਗ ਗਏ ਹਾਂ। ਤਾਂ ਉਸ ਤੋਂ ਬਾਅਦ ਹੈ ਦਸਤਾਵੇਜ਼ ਚੈਕਿੰਗ ਉਪਰੰਤ ਕੈਟਾਗਰੀ ਵਾਈਜ਼ ਵਿਗਿਆਪਤ ਅਸਾਮੀਆਂ ਅਨੁਸਾਰ ਯੋਗ ਉਮੀਦਵਾਰਾਂ ਨੂੰ ਸਿਲੈਕਟ ਲਈ ਵਿਚਾਰਿਆ ਜਾਵੇਗਾ। ਤੇ ਦਸਤਾਵੇਜ਼ ਚੈਕਿੰਗ ਦੌਰਾਨ ਪੇਸ਼ ਕੀਤੇ ਜਾਣ ਵਾਲੇ ਦਸਤਾਵੇਜ਼ ਦੀ ਸੂਚੀ ਸੂਦ P S P C L ਦੀ ਵੈਬਸਾਈਟ ਤੇ ਜਾਰੀ ਕਰ ਦਿੱਤੀ ਗਈ ਹੈ। ਦੋਸਤੋ, ਜਿਹੜੀ ਮੈਂ ਤੁਹਾਨੂੰ ਡਾਕੂਮੈਂਟ ਵਿਖਾਤੇ ਸੀ, ਹੁਣ ਜੋ ਪਹਿਲਾਂ ਇਸ ਪਹਿਲਾਂ ਸ਼ੀਟ ਵਿਖਾਈ ਸੀ, ਉੱਤੇ ਲਿਖੇ ਹੋਏ ਸੀ ਡਾਕੂਮੈਂਟ ਕੀ ਕੀ ਹੈ, ਤੁਹਾਨੂੰ ਦੁਬਾਰਾ ਦੱਸ ਦਾਂਗਾ ਨਿਊ ਵੀਡੀਓ 'ਚ। ਤਾਂ ਤੇ ਲਿਖਿਆ, ਉਮੀਦਵਾਰ ਨੂੰ ਆਪਣੇ ਦਸਤਾਵੇਜ਼ ਅਸਲ ਰੂਪ ਦੋ ਦੋ ਫੋਟੋ ਕਾਪੀ ਵੀ ਲੈਣ ਨਾਲ ਓਰੀਜਨਲ ਡਾਕੂਮੈਂਟ ਤਾਂ ਜ਼ਰੂਰ ਹੀ ਜਾਣੇ ਹਨ, ਨਾਲ ਲੈ ਕੇ ਦਸਤਾਵੇਜ਼ ਚੈਕਿੰਗ ਤੇ ਹਾਜ਼ਰ ਹੋਣ ਦੀ ਹਦਾਇਤ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਗੱਲ ਕੀ ਹੈ, ਉਮੀਦਵਾਰ ਦੀ ਥਾਂ ਤੇ ਜੇਕਰ ਉਸਦਾ ਕੋਈ ਸਹਿਯੋਗੀ ਜਾਂ ਪਰਿਵਾਰਕ ਮੈਂਬਰ ਦਸਤਾਵੇਜ਼ ਚੈਕਿੰਗ ਤੇ ਪੇਸ਼ ਹੁੰਦਾ ਹੈ ਤਾਂ ਉਮੀਦਵਾਰ ਨੂੰ ਗੈਰ ਹਾਜ਼ਰ ਮੰਨਿਆ ਜਾਏਗਾ। ਬੱਚੇ, ਜੇਕਰ ਤੁਸੀਂ ਆਪਣੇ ਡਾਕੂਮੈਂਟ ਕਿਸੇ ਦੇ ਹੱਥ ਜਾਂ ਪਰਿਵਾਰਕ ਮੈਂਬਰ ਰਾਹੀਂ ਘੱਲਦੇ ਹੋ ਤਾਂ ਉਹ ਤੁਹਾਡੇ ਜੋ ਤੁਹਾਨੂੰ ਤੁਹਾਨੂੰ ਗੈਰ ਹਾਜ਼ਰ ਮੰਨਿਆ ਜਾਵੇਗਾ ਤੇ ਉਹ ਵੈਰੀਫਿਕੇਸ਼ਨ ਨਹੀਂ ਹੋਣਗੇ। ਇਸ ਲਈ ਉਮੀਦਵਾਰ ਨੂੰ ਖੁਦ ਦਸਤਾਵੇਜ਼ ਚੈਕਿੰਗ ਕਰਾਉਣਾ ਲਾਜ਼ਮੀ ਹੈ। ਤਾਂ ਗੱਲ ਦੋਸਤੋ ਇੱਕ ਹੋਰ ਕੀਤੀ ਗਈ ਹੈ, ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਹੋਰ ਦੋਸਤੋ ਧਿਆਨ ਦੇਣ, ਇੱਥੇ ਲਿਖਿਆ ਹੋਇਆ ਹੈ ਕਿ ਦਸਤਾਵੇਜ਼ ਚੈਕਿੰਗ ਦੇ ਹਾਜ਼ਰ ਹੋਣ ਵਾਲੀ ਕੋਈ ਵੀ ਟੀਏ ਡੀਏ ਨਹੀਂ ਦਿੱਤੀ ਜਾਵੇਗੀ। ਇਹ ਕੀ ਹੈ? ਤੁਹਾਨੂੰ ਪਤਾ ਹੀ ਹੈ ਟੀਏ ਕੀ ਹੁੰਦੀ ਹੈ, ਟਰੈਵਲ ਅਥਾਰਟੀ, ਮਤਲਬ ਕਿ ਟਰੈਵਲ ਦਾ ਖਰਚਾ ਹੋਏਗਾ, ਜੋ ਵੀ ਤੁਹਾਡਾ ਟਿਕਟ ਹੋਏਗੀ ਤੁਹਾਡਾ ਆਪਦਾ ਹੋਏਗਾ, ਤੇ ਡੀਏ ਮਤਲਬ ਤੁਹਾਡਾ ਖਾਣ ਪੀਣ ਦਾ ਪ੍ਰਬੰਧ ਉੱਥੇ ਤੁਹਾਡਾ ਕੋਈ ਨਹੀਂ ਹੈਗਾ, ਤੁਹਾਡਾ ਆਪਣਾ ਖੁਦ ਦਾ ਹੋਏਗਾ। ਤਾਂ ਉਸੇ ਤਰ੍ਹਾਂ ਦੋਸਤੋ ਥੱਲੇ ਅਲੱਗ-ਅਲੱਗ ਜ਼ੋਨ ਦਿੱਤੇ ਹੋਏ ਹਨ, ਜਿਵੇਂ ਸਾਊਥ ਜ਼ੋਨ ਹੈ, ਕਮੇਟੀ ਵਨ, ਉਹਦਾ ਐਡਰੈਸ ਸਾਰਿਆਂ ਦਾ ਅਲੱਗ-ਅਲੱਗ ਦਿੱਤੇ ਹੋਏ ਹਨ। ਤਾਂ ਸਾਰਿਆਂ ਦੇ ਆਪਣੇ ਆਪਣਾ ਜੋ ਰੋਲ ਨੰਬਰ ਹੈ, ਫਾਦਰ ਨੇਮ ਨਾਲ ਭਰੋਗੇ ਤਾਂ ਤੁਹਾਡੇ ਸਾਹਮਣੇ ਜੋ ਵੀ ਹੋਏਗਾ ਤੁਹਾਡੀ ਆਪਣੀ ਕੈਟਾਗਰੀ ਨਾਲ ਡੇਟ ਆਫ ਬਰਥ ਨਾਲ ਤੁਹਾਡੇ ਸਾਹਮਣੇ ਡਾਕੂਮੈਂਟ ਚੈਕਿੰਗ ਦੀ ਜ਼ੋਨ ਆ ਜਾਏਗਾ, ਵੈਸਟ ਜ਼ੋਨ ਕਮੇਟੀ ਨੰਬਰ ਇੱਕ ਅਠਾਈ ਅੱਠ ਦੋ ਹਜ਼ਾਰ ਪੱਚੀ। ਦੋਸਤੋ, ਤੁਸੀਂ ਜਦੋਂ ਵੇਖੋਗੇ ਵੈਸਟ, ਜੇਕਰ ਆ ਬੱਚੇ ਦਾ ਵੈਸਟ ਜ਼ੋਨ ਹੈ ਤੇ ਕਮੇਟੀ ਨੰਬਰ ਇੱਕ ਹੈ, ਤੇ ਵੈਸਟ ਜ਼ੋਨ ਕਮੇਟੀ ਇੱਕ ਹੈ। ਮੰਨ ਕੇ ਚਲੋ ਦੋਸਤੋ ਆ ਰਹੀ ਬੱਚੇ ਦੀ ਕਮੇਟੀ ਨੰਬਰ ਇੱਕ, ਉਸ ਦਾ ਐਡਰੈਸ ਰਹੇਗਾ ਬਠਿੰਡਾ। ਇਸੇ ਤਰ੍ਹਾਂ ਤੁਸੀਂ ਆਪਣਾ ਨਾਮ ਜ਼ਰੂਰ ਚੈੱਕ ਕਰ ਲੈਣਾ। ਤਾਂ ਬੱਚਿਓ ਧਿਆਨ ਰਹੇ ਕਿ ਜੋ ਡਾਕੂਮੈਂਟ ਵੈਰੀਫਿਕੇਸ਼ਨ ਰਹੇਗੀ, ਇਹ ਆਪਣੇ ਵੈਰੀਫਿਕੇਸ਼ਨ ਡਾਕੂਮੈਂਟ ਚੱਲਣਗੇ ਅਠਾਈ ਅੱਠ ਦੋ ਹਜ਼ਾਰ ਪੱਚੀ ਤੋਂ ਲੈ ਕੇ ਤੇਰਾਂ ਨੌ ਦੋ ਹਜ਼ਾਰ ਪੱਚੀ ਤੱਕ ਡਾਕੂਮੈਂਟ ਵੈਰੀਫਿਕੇਸ਼ਨ ਚੱਲਣਗੇ। ਸਾਰੇ ਆਪਣੇ ਡਾਕੂਮੈਂਟ ਪੂਰੀ ਤਰ੍ਹਾਂ ਤਿਆਰ ਕਰ ਲਓ ਤੇ ਨਾਲ ਆਪਣੇ ਓਰੀਜਨਲ ਡਾਕੂਮੈਂਟ ਦੇ ਨਾਲ ਫੋਟੋ ਕਾਪੀ ਦੋ ਦੋ ਜ਼ਰੂਰ ਕਰਾ ਲੈਣ। ਤਾਂ ਦੋਸਤੋ ਜੇਕਰ ਕਿਸੇ ਨੂੰ ਡਾਊਟ ਹੈ, ਕੋਈ ਡਾਕੂਮੈਂਟ ਪ੍ਰੋਬਲਮ ਹੈ ਕੋਈ ਵੀ, ਤੁਸੀਂ ਕਮੈਂਟ ਵਿੱਚ ਬਾਕਸ 'ਚ ਪੁੱਛ ਸਕਦੇ ਹੋ। ਤਾਂ ਆਪਣੇ ਟੈਲੀਗ੍ਰਾਮ ਚੈਨਲ ਜ਼ਰੂਰ ਆਪਣੇ ਜੁਆਇਨ ਕਰਨਾ, ਉੱਥੇ ਤੁਹਾਨੂੰ ਸਾਰੀਆਂ ਪੀਡੀਐਫ ਜ਼ਰੂਰ ਮਿਲ ਜਾਣਗੀਆਂ, ਨੋਟੀਫਿਕੇਸ਼ਨ ਸਾਰਾ ਕੁਝ ਮਿਲ ਜਾਏਗਾ। ਆਪਣਾ ਟੈਲੀਗ੍ਰਾਮ ਇਸ ਵੀਡੀਓ ਦੇ ਲਿੰਕ ਡਿਸਕ੍ਰਿਪਸ਼ਨ ਮਿਲ ਜਾਏਗਾ, ਤੁਸੀਂ ਉਸ ਨੂੰ ਜ਼ਰੂਰ ਜੁਆਇਨ ਕਰ ਲੈਣਾ, ਸਾਰਾ ਨੋਟੀਫਿਕੇਸ਼ਨ ਤੁਹਾਨੂੰ ਉੱਥੇ ਮਿਲ ਜਾਏਗਾ ਪੀਡੀਐਫ ਰਾਹੀਂ, ਤਾਂ ਸਾਰੇ ਸਾਰੀ ਤੁਹਾਨੂੰ ਪੀਡੀਐਫ ਮਿਲ ਜਾਏਗੀ। ਜੋ ਤੁਸੀਂ ਓਰੀਜਨਲ P S P C L ਦੀ ਵੈਬਸਾਈਟ ਤੇ ਵੀ ਡਾਊਨਲੋਡ ਕਰ ਸਕਦੇ ਹੋ। ਜੇਕਰ ਸਾਰੇ ਦੋਸਤਾਂ ਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਆਪਾਂ ਇੱਥੇ ਸ਼ੁਰੂ ਖਤਮ ਕਰਦੇ ਹਾਂ। ਦੋਸਤੋ ਉਮੀਦ ਹੈ ਕਿ ਤੁਸੀਂ ਸਾਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਹਰ ਬੱਚੇ ਤੱਕ ਵੀਡੀਓ ਪਹੁੰਚ ਸਕੇ। ਤਾਂ ਵੀਡੀਓ ਇੱਥੇ ਖਤਮ ਕਰਦੇ ਹਾਂ, ਧੰਨਵਾਦ ਜੀ।